ਕਹਿੰਦਾ ਆ ਜਾ, ਮੈਂ ਅੱਧੀ ਆ ਗਿਆ।
ਦਸ ਵੀਹ ਦਿਨ
ਤੁਸੀਂ ਨੰਬਰ ਲੈ ਲਿਓ। ਹਾਂ, ਆਪਾਂ ਕੋਈ ਗੱਲ ਕਰ ਲੈਣੀ, ਨੰਬਰ ਦਿੱਤਾ ਚੱਲਦਾ ਪਿਆ।
ਸੰਭਰ ਰਾਏ ਤੁਮੇ ਖਸਮ ਤੇ ਆਈਐ ਜਿਤ ਚੱਲੈ ਸਭ ਦੁਖ ਜਾਏ।
ਬਾਊ ਦਾ ਬਹੁਤ।
ਕਾਫੀ ਦੇਰ ਤੋਂ ਡਿਮਾਂਡ ਸੀ ਹਰਗੋਬਿੰਦ ਨਗਰ ਦੇ ਨਿਵਾਸੀਆਂ ਦੀ, ਤਕਰੀਬਨ ਪੰਦਰਾਂ ਸੋਲਾਂ ਗਲੀਆਂ ਜਿਹੜੀਆਂ ਹੈਗੀਆਂ ਨੇ, ਉਹ ਤਕਰੀਬਨ ਇਸ ਇਲਾਕੇ ਦੇ ਲੋਕਾਂ ਦੀ, ਜੋ ਇਲੈਕਸ਼ਨ ਦੌਰਾਨ ਵੀ ਆਏ, ਉਸ ਤੋਂ ਬਾਅਦ ਵੀ ਲੋਕਾਂ ਦੀ ਮੰਗ ਸੀ ਕਿ ਗਲੀਆਂ ਨੂੰ ਪੱਕਾ ਬਣਾਇਆ ਜਾਵੇ, ਕਿਉਂਕਿ ਕਾਫੀ ਬੁਰੀ ਹਾਲਤ ਸੀ ਸੜਕਾਂ ਦੀ। ਔਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰੀ ਸੰਗਤ ਨੂੰ ਤੁਹਾਡੇ ਮਾਧਿਅਮ ਤੋਂ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਸ ਹੈ ਕਿ ਜਿਸ ਤਰ੍ਹਾਂ ਆਪਾਂ ਡਿਵੈਲਪਮੈਂਟ ਕਰਨ ਵਾਸਤੇ ਅੱਜ ਹਲਕਾ ਨੌਰਥ ਦੇ ਵਿੱਚ ਸਮੂਹ ਇਲਾਕਾ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਡਿਵੈਲਪਮੈਂਟ ਹੋ ਰਹੀ ਹੈ, ਸਾਰਾ ਸਹਿਯੋਗ ਜਿਹੜੇ ਲੋਕਾਂ ਦਾ ਹੈ, ਉਹਦਾ ਪਿਆਰ, ਸਤਿਕਾਰ, ਆਸ਼ੀਰਵਾਦ ਮਿਲ ਰਿਹਾ। ਅੱਜ ਅਸੀਂ ਕੰਮ ਕਰ ਰਹੇ ਹਾਂ। ਜਿਹੜੀਆਂ ਅੱਜ ਸੋਲਾਂ ਪੰਦਰਾਂ ਸੋਲਾਂ ਗਲੀਆਂ ਹੈਗੀਆਂ ਨੇ ਆਰ ਐਮ ਸੀ ਦੀਆਂ ਬਣ ਕੇ ਤੇ ਅੱਜ ਅਸੀਂ ਤਕਰੀਬਨ ਸਟਾਰਟ ਕੀਤਾ। ਇਹ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਹੋ ਜਾਏਗੀਆਂ, ਹੋ ਜਾਣਗੀਆਂ। ਹੋਣ ਤੋਂ ਬਾਅਦ ਲੋਕ ਇੱਥੇ ਆਰਾਮ ਨਾਲ ਚੱਲ ਫਿਰ ਸਕਣਗੇ। ਔਰ ਡਿਵੈਲਪਮੈਂਟ ਉਦੋਂ ਉਦੋਂ ਹੁੰਦੀ ਹੈ ਜਦੋਂ ਲੋਕ ਸਾਥ ਦੇਣ, ਔਰ ਤਕਰੀਬਨ ਲੋਕਾਂ ਦਾ ਪਿਆਰ ਪਿਛਲੇ ਢਾਈ ਸਾਲ ਪਹਿਲਾਂ ਜੋ ਮਿਲਿਆ ਸੀਗਾ, ਉਹ ਆਸ ਹੈ ਕਿ ਇਸ ਤਰ੍ਹਾਂ ਹੀ ਨਾਲ ਬਣਿਆ ਰਹੇਗਾ। ਉਹਦੇ ਨਾਲ ਤਕਰੀਬਨ ਇਸ ਸ਼ਹਿਰ ਦੀ ਡਿਵੈਲਪਮੈਂਟ ਹੋਏਗੀ, ਇਸ ਹਲਕੇ ਦੀ ਡਿਵੈਲਪਮੈਂਟ ਹੋਏਗੀ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਕਿ ਮੈਂ ਕਹਾਂ ਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਨੇ, ਤਕਰੀਬਨ ਹੋਰ ਮਹੀਨਾ ਡੇਢ ਮਹੀਨੇ ਬਾਅਦ ਇਲੈਕਸ਼ਨ ਦੀ ਤਿਆਰੀ ਹੋ ਜਾਣੀ ਹੈ। ਆਸ ਹੈ ਕਿ ਜਿਸ ਤਰ੍ਹਾਂ ਢਾਈ ਸਾਲ ਦੇ ਵਿੱਚ ਲੋਕਾਂ ਦੇ ਕੰਮ, ਲੋਕਾਂ ਦੀ ਡਿਵੈਲਪਮੈਂਟ ਲੋਕਾਂ ਦੀ ਸੋਚ ਮੁਤਾਬਕ ਹੋਈ ਹੈ, ਕਿ ਲੋਕ ਸਾਥ ਦੇ ਕੇ ਕਾਰਪੋਰੇਸ਼ਨ ਦੇ ਵਿੱਚ ਵੀ ਹਾਊਸ ਜਿਹੜਾ Aam Aadmi Party ਦਾ ਬਣਾਉਣਗੇ। Aam Aadmi Party ਦਾ ਹਾਊਸ ਬਣਨ ਦੇ ਨਾਲ ਡਬਲ ਫਾਇਦਾ ਹੋਏਗਾ, ਕਿਉਂਕਿ ਜਿੱਥੇ ਮੈਂ ਵਿਧਾਨ ਸਭਾ ਦੀਆਂ ਫੈਸਿਲਿਟੀਆਂ ਲੋਕਾਂ ਦੇ ਵਿੱਚ ਲੈ ਕੇ ਆ ਰਿਹਾ, ਉਸ ਤਰ੍ਹਾਂ ਹੀ ਕਾਰਪੋਰੇਸ਼ਨ ਹਾਊਸ ਦੇ ਵਿੱਚੋਂ ਜਿਹੜਾ ਇੱਥੋਂ ਨੁਮਾਇੰਦਾ ਬਣੇਗਾ, ਚੁਣ ਕੇ ਜਾਏਗਾ, ਉਹ ਨੈਚੁਰਲੀ ਆਪਣੇ ਹੱਕ ਦਾ ਜੋ ਫੰਡ ਲੋਕਾਂ ਦੇ ਨੂੰ ਰਾਖੀ ਕਰਕੇ ਇੱਥੇ ਡਿਵੈਲਪਮੈਂਟ ਕਰਾਏਗਾ। ਉਹਦੇ ਨਾਲ ਡਬਲ ਡਿਵੈਲਪਮੈਂਟ ਹੋਏਗੀ।
ਕਿੰਨੀ ਲਾਗਤ ਨਾਲ ਬਾਊ ਜੀ ਸੜਕ ਬਣੀ?
ਇਹ ਮੇਰੇ ਖਿਆਲ ਤਰਾਨਵੇਂ ਚੁਰਾਨਵੇਂ, ਹਾਂਜੀ, ਚੁਰਾਨਵੇਂ ਚੁਰਾਨਵੇਂ ਲੱਖ ਦੀ ਲਾਗਤ ਨਾਲ ਇਹ ਆਰਐਮਸੀ ਦੀਆਂ ਗਲੀਆਂ ਬਣਨੀਆਂ ਨੇ। ਤਕਰੀਬਨ ਸੋਲਾਂ ਪੰਦਰਾਂ ਸੋਲਾਂ ਜਿਹੜੀ ਗਲੀਆਂ ਨੇ, ਇਹ ਸਾਰਾ ਕੰਮ ਮੁਕੰਮਲ ਹੋਏਗਾ। ਜਿੱਥੇ ਕੋਈ ਪਾਣੀ ਦੀ ਦਿੱਕਤ ਜਾਂ ਸੀਵਰੇਜ ਦੀ ਦਿੱਕਤ ਹੋਈ, ਉਹ ਵੀ ਨਾਲ ਹੀ ਅਸੀਂ ਕਰਵਾ ਦਿਆਂਗੇ, ਕਿਉਂਕਿ ਸਾਡੇ ਕੋਲ ਸਾਰੀ ਡਿਵੈਲਪਮੈਂਟ ਦੇ ਕੰਮ ਪਾਸ ਨੇ ਔਰ ਤਕਰੀਬਨ ਕੋਈ ਵੀ ਐਸਾ ਮੇਰੇ ਏਰੀਆ ਦੇ ਵਿੱਚ ਏਰੀਆ ਨਹੀਂ ਹੈਗਾ ਜਿਹੜੀ ਦੀ ਡਿਵੈਲਪਮੈਂਟ ਜਿੱਥੇ ਨਹੀਂ ਹੋ ਰਹੀ। ਜੇ ਕੋਈ ਦਸ ਪਰਸੈਂਟ ਜਾਂ ਬਾਰਾਂ ਪੰਦਰਾਂ ਪਰਸੈਂਟ ਰਹਿ ਗਈ ਹੈ, ਉਹ ਅਸੀਂ ਦਸ ਬਾਰਾਂ ਦਿਨ ਦੇ ਵਿੱਚ ਸਾਰੇ ਮਹੂਰਤ ਕਰਕੇ ਲੋਕਾਂ ਦੀ ਡਿਵੈਲਪਮੈਂਟ ਸਟਾਰਟ ਕਰ ਦੇਣੀ ਹੈ। ਇਸ ਕਰਕੇ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਤੇ ਖਰੇ ਉਤਰਦੇ ਹੋਏ, ਕਿਉਂਕਿ ਲੋਕਾਂ ਦੀ ਉਮੀਦਾਂ ਦੇ ਨਾਲ ਸਰਕਾਰ ਬਣਾਈ ਸੀ, ਉਹ ਉਮੀਦਾਂ ਤੇ ਖਰੇ ਉਤਰ ਕੇ ਸਰਕਾਰ ਜਿਹੜੀ ਆ ਇਹ ਕੰਮ ਕਰ ਰਹੀ ਹੈ।
ਭਾਜੀ, ਤੁਸੀਂ ਇੱਕ ਜ਼ਿਕਰ ਕਰਦੇ ਕਿ ਟੈਕਸ ਦਾ ਪੈਸਾ ਜਿਹੜਾ ਤਾਂ ਜ- ਜਨਤਾ ਨੂੰ ਵਾਪਸ ਮਿਲਦਾ, ਉਹ ਕਿਸ ਤਰ੍ਹਾਂ ਹੀ ਮਿਲਦਾ? ਮਾੜਾ ਜਿਹਾ ਇੱਕ ਵਾਰੀ
ਐਕਚੁਅਲੀ ਕਈ ਵਾਰੀ ਲੋਕ ਕਹਿ ਦਿੰਦੇ ਸੀ ਟੈਕਸ ਦਿੰਦੇ ਨਹੀਂ ਸਰਕਾਰ ਨੂੰ, ਪਰ ਜਦੋਂ ਸਵੇਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਉੱਠਣ ਤੋਂ ਬਾਅਦ ਕੋਈ ਵੀ ਕੰਮ ਕਰਦੇ ਹਾਂ, ਚਾਹੇ ਆਪਾਂ ਪੇਸਟ ਕਰ ਲਈਏ, ਚਾਹ ਪੀ ਲਈਏ, ਬ੍ਰੇਕਫਾਸਟ ਕਰ ਲਈਏ, ਕੱਪੜੇ ਪਾ ਲਈਏ, ਸਾਰੀ ਚੀਜ਼ ਦਾ ਟੈਕਸ ਹੀ ਹੁੰਦਾ। ਅਸੀਂ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਰਕਾਰ ਨੂੰ ਟੈਕਸ ਦਿੰਦੇ ਹਾਂ। ਇਹ ਪਹਿਲੀ ਸਰਕਾਰ ਹੈ ਜਿਹਨੇ ਰਵਾਇਤੀ ਪਾਰਟੀਆਂ ਦਾ ਰਿਕਾਰਡ ਤੋੜਿਆ, ਕਿਉਂਕਿ ਰਵਾਇਤੀ ਪਾਰਟੀਆਂ ਕਰਦੀਆਂ ਕਿ ਸੀ ਆਖਰੀ ਸਾਲ 'ਚ ਕੰਮ ਕਰਦੀਆਂ ਸੀ। ਇਹ Aam Aadmi Party ਪਹਿਲੇ ਸਾਲ ਹੀ, ਪਹਿਲੇ ਮਹੀਨੇ ਦੇ ਵਿੱਚ ਕੰਮ ਸਟਾਰਟ ਕਰ ਦਿੱਤਾ ਸੀ। ਜਿਸ ਤਰ੍ਹਾਂ ਮੇਰੇ ਨਾਰਥ ਹਲਕੇ ਦੇ ਵਿੱਚ ਮੈਂ ਤਕਰੀਬਨ ਤਿੰਨ ਚਾਰ ਮਹੀਨੇ ਤੋਂ ਬਾਅਦ ਹੀ, ਜਿੱਤਣ ਤੋਂ ਬਾਅਦ ਮੈਂ ਇਸ ਇਲਾਕੇ ਦੀ ਕੰਮ ਸਟਾਰਟ ਕਰ ਦਿੱਤਾ ਸੀ, ਕਿਉਂਕਿ ਸਰਕਾਰ ਦਾ ਕੋਈ ਬੈਂਕ ਨਹੀਂ ਹੁੰਦਾ, ਸਰਕਾਰ ਦੇ ਹੈੱਡ ਹੁੰਦੇ ਨੇ। ਜਿਸ ਤਰ੍ਹਾਂ ਕੋਈ ਜੀ ਐਸ ਟੀ ਹੈ, ਸੇਲ ਟੈਕਸ ਹੈ, ਕਾਰਪੋਰੇਸ਼ਨ ਦੇ ਵਿੱਚ ਆਪਾਂ ਪੈਸੇ ਹਾਊਸ ਟੈਕਸ ਦੇ ਰੂਪ ਦੇ ਵਿੱਚ, ਪਾਣੀ ਦੇ ਬਿੱਲ 'ਚ ਰੂਪ ਦੇ ਵਿੱਚ ਜਮ੍ਹਾਂ ਕਰਾਉਂਦੇ ਹਾਂ, ਸੀਵਰ ਦੇ ਬਿੱਲ ਦੇ ਜਮ੍ਹਾਂ ਕਰਾਉਂਦੇ ਹਾਂ, ਬਿਜਲੀ ਦਾ ਬਿੱਲ ਜਮ੍ਹਾਂ ਕਰਾਉਂਦੇ ਹਾਂ, ਸਰਕਾਰ ਦੇ ਖਜ਼ਾਨੇ ਜਾਂਦੀਆਂ। ਉਸ ਕਰਕੇ ਸਾਰਾ ਪੈਸਾ ਜਿਹੜਾ ਇਸ ਵਾਰੀ ਪਹਿਲੀ ਵਾਰੀ ਹੋਇਆ ਕਿ ਸਰਕਾਰ ਨੇ ਲੋਕਾਂ ਦੇ ਡਿਵੈਲਪਮੈਂਟ ਦੇ ਕੰਮਾਂ 'ਤੇ ਖਰਚ ਕਰ ਦਿੱਤਾ। ਇਸ ਕਰਕੇ ਮੈਂ ਆਸ ਕਰਦਾ ਕਿ ਤੁਹਾਡੇ ਦਿੱਤੇ ਟੈਕਸ ਦਾ ਪੈਸਾ, ਇਹਦਾ ਤੁਸੀਂ ਆਪ ਰਾਖੀ ਕਰਨੀ ਹੈ, ਕਿਉਂਕਿ ਸੜਕਾਂ ਬਣਨਗੀਆਂ, ਆਪ ਖੜ੍ਹ ਕੇ ਕੋਲ ਬਣਵਾਓ, ਆਪਣੀ ਤਸੱਲੀ ਨਾਲ ਬਣਾਓ। ਇਹਦੀ ਲਾਈਫ ਦਸ ਬਾਰਾਂ ਸਾਲ, ਪੰਦਰਾਂ ਸਾਲ ਚੱਲਣੀ ਹੈ। ਜੇ ਆਪਾਂ ਅੱਜ ਕੋਲ ਖੜ੍ਹ ਕੇ ਅੱਛੇ ਸੁਚੱਜੇ ਢੰਗ ਨਾਲ ਇਹਨੂੰ ਬਣਵਾ ਲਾਂਗੇ ਤੇ ਉਹ ਦਿਨ ਦੂਰ ਨਹੀਂ ਕਿ ਆਪਾਂ ਇਹਨੂੰ ਸੁੱਜਾ ਸੁਚੱਜੇ ਢੰਗ ਨਾਲ ਸੜਕ ਨੂੰ ਚਲਾ ਸਕਾਂਗੇ। ਮੈਨੂੰ ਉਮੀਦ ਹੈ ਕਿ ਲੋਕ ਸਾਥ ਦੇਣਗੇ।
ਜਿਹੜਾ ਗਲੀਆਂ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਨੇ ਅੱਜ ਕੀ ਗੁਰਪੁਰਬ ਦੇ ਪਵਿੱਤਰ ਦਿਹਾੜੇ ਤੇ, ਕਿਉਂਕਿ ਜਿਹੜੀ ਸੰਗਤ ਲਈ ਅੱਜ ਗੁਰੂ ਘਰ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜੀ ਸੰਗਤ ਨੂੰ ਆਉਣ ਜਾਣ ਦੀ ਟੁੱਟੀਆਂ ਸੜਕਾਂ ਸੀ, ਉਹਦੇ ਬਾਰੇ ਇੱਕ ਰਾਹਤ ਦਿੱਤੀ ਹੈ। ਔਰ ਇਸ ਏਰੀਏ ਦੇ ਵਿੱਚ ਪ੍ਰੀਤਮ ਨਗਰ ਵਾਰਡ ਨੰਬਰ ਇਕਾਨਵੇਂ, ਜਿਹਦੇ 'ਚ ਉਦਘਾਟਨ ਕੀਤਾ ਔਰ ਗੁਰਪੁਰਬ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ, ਇੱਕ ਗਿਫਟ ਦਿੱਤਾ। ਔਰ ਜਿੱਥੇ ਕਿ ਐਮ ਐਲ ਏ ਸਾਹਿਬ ਨੇ ਨਾਲ ਦੀ ਨਾਲ, ਤੁਸੀਂ ਦੇਖ ਸਕਦੇ, ਇਹ ਐਸਾ ਏਰੀਆ ਸੀ ਜਿਹੜਾ ਬੁੱਢੇ ਨਾਲੇ ਦੇ ਕਿਨਾਰੇ ਤੇ ਸੀ, ਕਦੇ ਲੋਕ ਇੱਥੇ ਆਉਂਦੇ ਨਹੀਂ ਸੀ ਹੁੰਦੇ, ਔਰ ਅੱਜ ਉਸੇ ਏਰੀਏ ਦੇ ਵਿੱਚ ਆ ਕੇ ਐਮ ਐਲ ਏ ਸਾਹਿਬ ਨੇ ਜੰਗਲ 'ਚ ਮੰਗਲ ਲਾਇਆ ਔਰ ਇੱਥੇ ਆ ਕੇ ਡਿਵੈਲਪਮੈਂਟ ਕੀਤੀ ਹੈ। ਤਕਰੀਬਨ ਇਸ ਵਾਰਡ ਦੀਆਂ ਇਹ ਸੋਲਾਂ ਕੁ ਗਲੀਆਂ ਜਿਹੜੀਆਂ ਸੀਗੀਆਂ ਲੋਕਾਂ ਵਾਲੀਆਂ ਪਹਿਲਾਂ ਬਣੀਆਂ ਸੀ, ਅੱਜ ਉਹਨਾਂ ਨੂੰ ਪੱਟ ਕੇ ਉਸ ਤੋਂ ਬਾਅਦ ਸੀਮਟ ਵਾਲੀਆਂ ਪੱਕੀਆਂ ਸੜਕਾਂ ਬਣ ਜਾਣਗੀਆਂ। ਕਾਫੀ ਲੰਬੇ ਸਮੇਂ ਤੋਂ ਇਹ ਜਿਹੜੀ ਸੜਕ ਹੈ ਪੈਂਡਿੰਗ ਰਹਿੰਦੀਆਂ ਸੀਗੀਆਂ, ਅੱਜ ਉਹ ਜਿਹੜੀ ਡਿਵੈਲਪਮੈਂਟ ਹੈ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਕੀਤੀ ਗਈ ਹੈ।
ਕਿੰਨੀ ਲਾਗਤ?
ਇਹ ਤਕਰੀਬਨ ਚੁਰਾਨਵੇਂ ਲੱਖ ਰੁਪਈਆ ਜਿਹੜਾ ਖਰਚ ਕੀਤਾ ਜਾਊਗਾ। ਸੋਲਾਂ, ਸਤਾਰਾਂ, ਅਠਾਰਾਂ ਜਿੰਨੀਆਂ ਗਲੀਆਂ ਵੀ ਹੋਣਗੀਆਂ, ਕੋਈ ਗਲੀ ਕੱਚੀ ਨਹੀਂ ਰਹਿ ਜਾਏਗੀ। ਸਾਰੀਆਂ ਗਲੀਆਂ ਕਾਫੀ ਹੱਦ ਤੱਕ ਬਣ ਗਈਆਂ। ਕਾਫੀ ਜਿਹੜੀਆਂ ਆਹ ਜਿਹੜੀਆਂ ਸੋਲਾਂ, ਸਤਾਰਾਂ ਗਲੀਆਂ ਰਹਿ ਗਈਆਂ ਸੀ, ਇਹ ਵੀ ਪੱਟ ਕੇ ਅੱਜ ਨਵੇਂ ਸਿਰੇ ਦੇ ਉੱਤੇ ਬਣ ਕੇ, ਸੀਮਟ ਵਾਲੇ ਬਣ ਕੇ ਲੋਕਾਂ ਦੇ ਵਾਸਤੇ ਵੱਡੀ ਖੁਸ਼ੀ ਹੈ, ਕਿਉਂਕਿ ਗੁਰਪੁਰਬ ਦਾ ਪਵਿੱਤਰ ਦਿਹਾੜਾ, ਸੰਗਤ ਨੂੰ ਸਾਰੀ ਨੂੰ ਵਧਾਈ ਵੀ ਐਮ ਐਲ ਏ ਸਾਹਿਬ ਨੇ ਦਿੱਤੀ ਹੈ ਔਰ ਅੱਜ ਸੰਗਤ ਦੇ ਪਵਿੱਤਰ ਦਿਹਾੜੇ ਤੇ ਅੱਜ ਉਹਨਾਂ ਨੇ ਇਹ ਜਿਹੜਾ ਕੰਮ ਸ਼ੁਰੂ ਕੀਤਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਤੁਹਾਡੇ ਏਰੀਏ ਦੀਆਂ ਜਿਹੜਾ?
ਅੱਜ ਇਸ ਏਰੀਏ ਲਈ ਬੜਾ ਖੁਸ਼ੀ ਦਾ ਪਲ ਹੈ ਵੀ ਇਸ ਏਰੀਏ ਦੀਆਂ ਸੜਕਾਂ ਦੀ ਅ, ਜਿਹੜੀ ਸ਼ੁਰੂਆਤ ਹੈ, ਆਪਣੇ ਮਾਨਯੋਗ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੇ ਦੁਆਰਾ ਸ਼ੁਰੂਆਤ ਹੋਈ ਹੈ। ਇਲੈਕਸ਼ਨ ਦੇ ਦੌਰਾਨ ਤਕਰੀਬਨ ਢਾਈ ਸਾਲ ਪਹਿਲਾਂ ਇਸ ਏਰੀਏ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਜੋ ਇਸ ਏਰੀਏ ਦੇ ਹਾਲਾਤ ਸੀ, ਬਦ ਤੋਂ ਬਦਤਰ ਸੀਗੇ ਔਰ ਲੋਕਾਂ ਨਾਲ ਜੈਂਟਲਮੈਨ ਪ੍ਰੋਮਿਸ, ਜੋ ਵੀ ਚੌਧਰੀ ਮਦਨ ਲਾਲ ਬੱਗਾ ਜੀ ਦੀ ਟੀਮ ਸੀਗੀ, ਇਸ ਏਰੀਏ ਦੇ ਵਿੱਚ ਲੋਕਾਂ ਨਾਲ ਜੈਂਟਲਮੈਨ ਪ੍ਰੋਮਿਸ ਕੀਤਾ ਵੀ ਜਦੋਂ ਵੀ ਬੱਗਾ ਜੀ ਆਪਣੇ ਐਮਐਲਏ ਬਣਨਗੇ, ਇਸ ਏਰੀਏ ਦਾ ਪਹਿਲ ਦੇ ਆਧਾਰ ਦੇ ਉੱਤੇ, ਜਿਹੜਾ ਪਿਛਲੇ ਕਈ ਸਾਲਾਂ ਤੋਂ ਏਰੀਆ ਪਿਛੜਿਆ ਹੋਇਆ, ਪਹਿਲ ਦੇ ਆਧਾਰ ਦੇ ਉੱਤੇ ਇਸ ਏਰੀਏ ਦੀ ਡਿਵੈਲਪਮੈਂਟ ਕੀਤੀ ਜਾਏਗੀ। ਅੱਜ ਉਸੇ ਕੜੀ ਦਾ ਹਿੱਸਾ ਹੈ। ਤਕਰੀਬਨ ਪ੍ਰੀਤਮ ਨਗਰ ਦੀ ਜੇ ਗੱਲ ਕਰੀਏ, ਪਿਛਲੇ ਕੁਝ ਟਾਈਮ ਦੇ ਵਿੱਚ ਤੀਜੀ ਤੀਜਾ ਟਰਮ ਹੈ, ਤੀਜੀ ਟਰਮ ਮਤਲਬ ਤਿੰਨ ਭਾਗਾਂ ਦੇ ਵਿੱਚ ਅੱਜ ਇਹ ਤੀਸਰੇ ਭਾਗ ਦੀ ਸ਼ੁਰੂਆਤ ਹੋਈ ਹੈ। ਪਹਿਲੇ ਭਾਗ ਦੇ ਵਿੱਚ ਜਿਹੜੀਆਂ ਗਲੀਆਂ ਬੈਲੈਂਸ ਸੀ ਉਹ ਸੀਗੀਆਂ ਜੀ, ਦੂਜਾ ਭਾਗ ਅੱਜ ਤੀਸਰਾ ਭਾਗ ਹੈ। ਤਕਰੀਬਨ ਪਚਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਇਹ ਕੰਮ ਸ਼ੁਰੂ ਹੋ ਰਿਹਾ ਔਰ ਮੇਰੇ ਹਿਸਾਬ ਨਾਲ ਤਕਰੀਬਨ ਸਾਰਾ ਪ੍ਰੀਤਮ ਨਗਰ ਹੈ ਇਸ ਇਹ ਵਰਕ ਆਰਡਰ ਦੇ ਵਿੱਚ ਸਾਰਾ ਕੰਪਲੀਟ ਹੋ ਜਾਏਗਾ।
ਆਉਣ ਵਾਲੇ ਟਾਈਮ ਦੇ ਐਮਸੀ ਦੇ ਇਲੈਕਸ਼ਨ ਹੈ, ਉਹਦੇ 'ਚ ਕਿੱਦਾਂ ਦੇਖਦੇ ਹੋ ਤੁਸੀਂ?
ਨਹੀਂ ਨਹੀਂ
ਤੁਹਾਨੂੰ ਲੋਕ ਇੱਥੇ ਕਾਫੀ ਪਸੰਦ ਕਰ ਰਹੇ ਨੇ।
ਨਹੀਂ ਨਹੀਂ ਕੋਈ ਐਸੀ ਗੱਲ ਨਹੀਂ ਹੈ ਜੀ। ਤਕਰੀਬਨ ਬੱਗੇ ਭਾਈ ਸਾਹਿਬ ਨਾਲ ਜਦੋਂ ਬੱਗੇ ਭਾਈ ਸਾਹਿਬ ਆਪਣਾ ਪਹਿਲਾ ਇਲੈਕਸ਼ਨ ਸਤਾਨਵੇਂ ਦੇ ਵਿੱਚ ਲੜੇ, ਇਹ ਸਾਰਾ ਪਰਿਵਾਰ ਹੈ ਉਦੋਂ ਦੀ ਵਰਕਿੰਗ ਕਰ ਰਹੇ ਹੈ ਔਰ ਮਤਲਬ ਸਾਡਾ ਸੁਪਨਾ ਸੀਗਾ ਸਾਰੇ ਪਰਿਵਾਰਾਂ ਦਾ ਵੀ ਸਾਡੇ ਵੱਡੇ ਭਾਈ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਇਸ ਏਰੀਆ ਤੋਂ ਐਮਐਲਏ ਬਣਨ, ਕਿਉਂਕਿ ਅਸੀਂ ਉਹਨਾਂ ਨੂੰ ਕੰਮ ਕਰਦੇ ਦੇਖਿਆ ਹੋਇਆ ਜੀ, ਕੰਮ ਕਰਦੇ ਦੇਖਿਆ ਵੀ ਕੰਮ ਕਰਨ ਦਾ ਕਿੱਦਾਂ ਸ਼ੌਂਕ ਹੈ, ਕਿੱਦਾਂ ਅਫਸਰਾਂ ਤੋਂ ਕੰਮ ਲੈਣਾ, ਕਿੱਦਾਂ ਸਰਕਾਰ ਤੋਂ ਫੰਡ ਲੈ ਕੇ ਆਉਣਾ, ਤੋਂ ਉਸੇ ਢੰਗ ਨਾਲ ਆਪਾਂ ਸਾਰੀ ਟੀਮ ਜਿਹੜੀ ਹੈ।
ਸਰ, ਮੇਰੇ ਕਹਿਣ ਦਾ ਮਤਲਬ ਇਹ ਸੀ ਹੈ ਕਿ ਐਮਐਲਏ ਸਾਹਿਬ ਹੀ ਦੀ ਪਰਫਾਰਮੈਂਸ ਬੈਸਟ ਰਹੇਗੀ ਕਿ ਆਰਐਮਸੀ ਦੇ ਵਿੱਚ ਤੁਹਾਡੀ ਪਰਫਾਰਮੈਂਸ ਵੀ ਬੈਸਟ ਰਹੇਗੀ?
ਨਹੀਂ, ਪਰਫਾਰਮੈਂਸ ਦੇਖੋ ਤਕਰੀਬਨ ਢਾਈ ਸਾਲ ਦਾ ਸਮੇਂ ਹੋਇਆ, ਢਾਈ ਸਾਲ ਦੇ ਸਮੇਂ ਦੇ ਵਿੱਚ ਮੈਨੂੰ ਇਹ ਲੱਗਦਾ ਵੀ ਬੱਗੇ ਭਾਈ ਸਾਹਿਬ ਕਈ ਵਾਰੀ ਕਹਿੰਦੇ ਆ ਵੀ ਬਿੱਟੂ ਸਾਰੇ ਕੰਮ ਤੇ ਤੁਸੀਂ ਪਹਿਲਾਂ ਕਰਾਈ ਜਾ ਰਹੇ ਹੋ ਤੇ ਆਪਣੇ ਜੋਗੇ ਕਿਹੜੇ ਕੰਮ ਛੱਡਣੇ ਜੀ, ਪਰ ਫਿਰ ਵੀ ਕੰਮ ਬੜੇ ਹੁੰਦੇ ਆ ਏਰੀਏ ਦੇ ਵਿੱਚ। ਜਦੋਂ ਆਪਾਂ ਨਿਕਲਦੇ ਆ ਬਹੁਤ ਕੰਮ ਹੁੰਦੇ ਏਰੀਏ ਦੇ ਵਿੱਚ, ਕੰਮ ਕਦੇ ਖਤਮ ਨਹੀਂ ਹੁੰਦੇ। ਤੇ ਪਹਿਲ ਦੇ ਆਧਾਰ ਦੇ ਉੱਤੇ ਸੜਕਾਂ ਦਾ ਕੰਮ, ਉਸ ਤੋਂ ਬਾਅਦ ਹੋਰ ਕਈ ਡਿਵੈਲਪਮੈਂਟ ਦੇ ਕੰਮ ਹੁੰਦੇ ਜਿਹੜੇ ਅਸੀਂ ਇੱਥੇ ਪ੍ਰੋਜੈਕਟ ਲੈ ਕੇ ਆਵਾਂਗੇ।